ਹਾਂਜੀ, ਸਤਿ ਸ਼੍ਰੀ ਅਕਾਲ ਗਾਇਸ, ਮੇਰੇ ਵੱਲੋਂ ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਵਲੌਗ ਵਿੱਚ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਤੇ ਅੱਜ ਦਾ ਵਲੌਗ ਬਹੁਤ ਹੀ ਮਜ਼ੇਦਾਰ ਹੋਣ ਵਾਲਾ ਆ। ਤੁਹਾਨੂੰ ਪਤਾ ਹੀ ਹੈ ਜਿਵੇਂ ਕਿ ਅਸੀਂ ਆਏ ਹੋਏ ਆ ਸੁਖਵੀਰ ਦੀ ਮਾਸੀ ਕੋਲ ਤੇ ਅੱਜ ਦੀ ਐਕਟੀਵਿਟੀ ਆਪਾਂ ਇੱਥੋਂ ਦਿਖਾਵਾਂਗੇ ਕੀ ਕੀ ਅਸੀਂ ਕਰਦੇ ਆ, ਬੱਚੇ ਕੀ ਕੀ ਇੰਜੋਏ ਕਰ ਰਹੇ ਆ ਕਿ ਨਹੀਂ ਕਰ ਰਹੇ। ਦਿਲ ਤਾਂ ਨਹੀਂ ਲੱਗਦਾ ਪਿਆ ਸੁਖਵੀਰ ਦਾ, ਬਟ ਕੀ ਕਰੀਏ ਹੁਣ। ਅਹ ਅੱਜ ਦਾ ਦਿਨ ਰਵਾਂਗੇ, ਕੱਲ ਜਾਵਾਂਗੇ ਆਪਾਂ। ਸੋ ਜੁੜੇ ਰਹੋ ਵਲੌਗ ਦੇ ਨਾਲ ਐਂਡ ਤੱਕ। ਹਾਂਜੀ ਗਾਇਸ, ਸਵੇਰ ਦੀ ਚਾਹ ਆ ਚੁੱਕੀ ਆ। ਰਾਜਵੀਰ ਉੱਠ ਗਿਆ, ਰਾਜਵੀਰ ਨੇ ਉੱਠ ਕੇ ਨਹਾਈ ਨਹੀਂ ਕਰ ਲਈ ਏ।
ਉਹਦੇ ਰਾਜ ਸਤਿ ਸ਼੍ਰੀ ਅਕਾਲ ਕਰਦੇ ਤੂੰ ਵੀ। ਗਾਇਸ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਕਰ ਦੋ। ਇਹ ਨਿਆਣਿਆਂ ਦੀ ਮਾਸੀ ਆ। ਹਾਂਜੀ, ਕਰ ਆਇਆ ਬ੍ਰਸ਼? ਚੱਲ ਚਾਹ ਪੀ ਲਓ ਫਿਰ। ਦੁੱਧ ਮਾਸੜ ਜੀ। ਬਿਸਕਿਟ ਬਿਸਕਿਟ ਆ ਦੇਖੋ ਗਾਇਸ, ਬਿਸਕਿਟ ਵੀ ਦਿੱਤੇ ਸਾਨੂੰ ਇਹਨਾਂ ਨੇ ਖਾਣ। ਆ ਕੁੜੀ ਸਾਨੂੰ ਬਹੁਤ ਤੰਗ ਕਰਦੀ ਹੈ ਇਹਨਾਂ ਦੀ। ਅਫਲਾਤੂਨੀ ਲੱਗੀ ਹੁਣ ਖਲਾਰੇ ਪਾਉਣ।
ਖਾਣਾ ਤੂੰ ਹੈ ਨੀਗਾ, ਉਹਨੇ ਨੀ ਖਾਣਾ, ਉਹ ਨਿੱਕਾ ਹੈ, ਤੂੰ ਵਾਲਾ ਬਸ ਇੱਕ ਲੈ ਲਾ।
ਸੁਖੀ ਫੜ ਲੈ, ਦੁੱਧ ਠੰਡਾ ਹੋ ਗਿਆ। ਇਹ ਵੀ ਨਿਆਣਾ ਬਣ ਗਿਆ, ਚਲਾਉਂਦਾ ਪਿਆ ਵਾ। ਨਾਇਆ ਕੀ ਬਣਿਆ ਤੂੰ ਹਾਲ ਤੇਰਾ, ਵਾਲ ਖਿਲ ਰਹੇ ਆ।
ਮਿੱਠੂ ਮਿੱਠੂ ਮੈਂ ਕਰਦਾ।
ਮਿੱਠੂ ਮਿੱਠੂ ਨਹੀਂ ਆ, ਸਾਰਾ ਟੁੱਟ ਜਾਣਾ ਤੇਰਾ, ਇਹ ਨਿਆਣੇ ਦੀ ਚੀਜ਼ ਤੋੜੇਗਾ। ਗਾਇਜ਼, ਰਾਜ ਵੀ ਸੌਂ ਚੁੱਕਿਆ ਆ, ਨਹਾ ਨੂਹ ਕੇ ਕੱਪੜੇ ਬਦਲ ਕੇ ਸੌਂ ਗਿਆ ਆ। ਇਹਨੇ ਹੁਣ ਉੱਠਣਾ, ਉੱਠਣ ਦਾ ਤਾਂ ਕੋਈ ਪਤਾ ਨਹੀਂ, ਭਾਵੇਂ ਹੁਣੇ ਉੱਠ ਜੇ, ਕੋਈ ਚੱਕਰ ਨਹੀਂ। ਦੁੱਧ ਵੀ ਨਹੀਂ ਪੀਤਾ। ਉੱਧਰ ਪ੍ਰਸ਼ਾਦ ਰੈਡੀ ਹੋ ਰਿਹਾ ਆ। ਸੁਖਮਨੀ ਸਾਹਿਬ ਦਾ ਪਾਠ ਹੁੰਦਾ ਆ ਗਾਇਜ਼, ਗਿਆਰਾਂ ਵਜੇ ਸਟਾਰਟ ਹੁੰਦਾ ਆ।
ਰਾਜਵੀਰ ਨੇ
ਪ੍ਰਸ਼ਾਦ ਬਣਦਾ ਪਿਆ। ਬਾਹਰ ਕੁੜੀ ਨੂੰ ਪੈ ਰਹੀਆਂ ਗਾਲਾਂ, ਉਹਦਾ ਸਿਰ ਵਾਹਿਆ ਜਾ ਰਿਹਾ। ਅੱਜ ਨੀ ਕੋਈ ਡਿਜ਼ਾਈਨ ਕਰਨਾ, ਅੱਜ ਨੀ ਕੋਈ ਡਿਜ਼ਾਈਨ ਵਾਲਾ ਸਿਰ ਵਾਹੁਣਾ, ਡਿਜ਼ਾਈਨ ਵਾਲਾ ਸਿਰ ਨਹੀਂ ਵਾਹੁਣਾ ਕੋਈ।
ਹੈਂ?
ਇੱਧਰ ਆ ਜਾ ਹੁਣ ਸੁਖੀ।
ਆਹ ਰਵਾਲੇ ਤਾਂ ਬੜੀ ਵੱਡੀ ਗੱਲ ਆ, ਨੱਕੀ ਤੇ ਜਾਂਦੀ ਉਹ।
ਡਾਂਸ ਕਰ ਜੱਪ ਜੱਪ, ਡਾਂਸ ਕਰਦੀ ਪਈ ਆ। ਕਰਾ ਲਾ ਭੈਣਾ ਜੂੜਾ, ਸਾਡੇ ਕਰਕੇ ਕਰਨਾ ਪੈ ਜਾਂਦਾ ਤੈਨੂੰ। ਆਹ ਨਾ ਮਿਲਟਨ ਕੰਮ ਹੋ ਜਾਂਦਾ ਫਿਰ।
ਦੇਖਣ 'ਚ ਗਾਇਸ ਤੁਹਾਨੂੰ ਬੜੀ ਭੋਲੀ ਲੱਗੇਗੀ, ਪਰ ਭੋਲੀ ਹੈ ਨਹੀਂ, ਇਹ ਕੁੜੀ ਬੜੀ ਤੇਜ਼ ਆ। ਮੇਰੇ ਨਿਆਣੇ ਦੋਨੇ ਭਲ ਪੜ੍ਹਨੇ ਪਾਏ ਇਹਨੇ ਜਿੱਦਾਂ ਦੇ ਆਏ ਇੱਥੇ। ਉਹਦੀ ਮਾਂ ਕੁਛ ਕਹਿਣ ਵੀ ਨਹੀਂ ਦਿੰਦੀ ਗਾਇਸ, ਆਹ ਵਾਲੀ ਉਹਦੀ ਮੰਮੀ ਹੈ, ਕੁਛ ਕਹਿਣ ਵੀ ਨਹੀਂ ਦਿੰਦੀ।
ਹੁਣ ਥੋੜਾ ਸਿਰ ਹਰਮ ਚੋ ਉਹਦੇ ਮੈਂ ਇੱਕ ਥਾਂ ਲੱਗਾ ਨਹੀਂ ਰਹਿਣ ਦਿੰਦੀ ਤੇ।
ਕੱਪੜੇ ਚੇਂਜ ਕਰਕੇ ਹੁਣ ਬਾਹਰ ਤੋਂ ਬੁਲਾਵਾ ਆ ਗਿਆ ਕਿ ਮੈਂ ਖੇਡਣ ਜਾਣਾ।
ਆਹੋ, ਕਿੱਧਰ ਤੁਰੀ ਰਹਿੰਦੀ।
ਇਹਨਾਂ ਨੇ ਕੂਲਰ ਲਾਇਆ ਤਾਂ ਗਾਇਸ ਤੁਹਾਨੂੰ ਆਵਾਜ਼ ਘੱਟ ਸੁਣਦੀ ਹੋਏਗੀ, ਕੂਲਰ ਦੇ ਨਾਲ ਆਵਾਜ਼ ਘੱਟ ਸੁਣਦੀ ਹੈ ਨਾ।
ਬਾਬਾ ਚੱਲ ਦਵਾਈ। ਕੌਣ ਸੀਗਾ? ਕੱਲ ਵਾਲਾ ਮੁੰਡਾ ਹੈ? ਇੱਥੇ ਗਲੀ 'ਚ ਹੀ ਖੇਡਦੇ, ਉਹ ਕੱਲ ਨਹੀਂ ਜਾਂਦੇ।
ਸੁਖਵੀਰ ਖੇਡਣ ਚੱਲਾ, ਇੱਥੇ ਫਰੈਂਡ ਬਣ ਗਏ ਇਹਦੇ ਦੋ ਕੁ।
ਦੋ ਨਹੀਂ ਹੈ ਫਿਰ।
ਕਿੰਨੇ ਆ?
ਬੜੇ ਆ, ਨਹੀਂ ਆ ਨਿਆਣੇ ਆ, ਤਿੰਨ ਚਾਰ ਤਾਂ ਗਲੀ 'ਚ ਹੀ ਹੈਗੇ ਆ, ਇੱਕ ਉਹਨਾਂ ਦੀ ਭੂਆ।
ਆ ਜਾਓ, ਰੋਟੀ ਖਾ ਲਓ ਸ਼ਾਹੀ ਪਨੀਰ ਦੇ ਨਾਲ। ਤੇ ਟਾਈਮ ਹੋ ਚੁੱਕਿਆ ਸਵੇਰ ਦੇ ਸਾਢੇ ਦਸ, ਗਿਆਰਾਂ ਵਜੇ ਆਰੰਭ ਕਰਦੇ ਆ ਪਾਠ। ਸੁਖਮਨੀ ਸਾਹਿਬ ਦਾ ਬੀਬੀਆਂ ਕਰਦੀਆਂ ਪਾਠ ਗੁਰਦੁਆਰਾ ਸਾਹਿਬ, ਕਿਉਂਕਿ ਗੁਰਦੁਆਰਾ ਸਾਹਿਬ ਡਿਊਟੀ ਕਰਦੇ ਨੇ। ਸੋ ਗੁਰਦੁਆਰੇ ਦੇ ਮਤਲਬ ਗ੍ਰੰਥੀ ਸਿੰਘ ਨੇ। ਤੇ ਰੋਟੀ ਖਾ ਲਓ, ਆ ਜਾਓ। ਅਸੀਂ ਹੁਣ ਜਾ ਰਹੇ ਹਾਂ ਘਰ, ਰੈਡੀ ਸ਼ੈਡੀ ਹੋ ਚੁੱਕੇ ਹਾਂ। ਰਾਜਵੀਰ ਰੈਡੀ ਹੋ ਗਿਆ ਏ। ਸੁਖਵੀਰ ਦਾ ਅਸਲ 'ਚ ਦਿਲ ਨਹੀਂ ਲੱਗ ਰਿਹਾ ਤੇ ਉਹਦੀ ਮਾਂ ਦਾ ਵੀ, ਕਿਉਂਕਿ ਅਸੀਂ ਪਾਪਾ ਨੂੰ ਇਕੱਲੇ ਛੱਡ ਆਏ ਨਾ ਘਰੇ। ਆ ਵੀਰ ਹੋ ਗਏ ਆ, ਸੁਖਵੀਰ ਦਾ ਦਿਲ ਨਹੀਂ ਲੱਗਦਾ ਕਿਉਂਕਿ ਯਾਰ ਦੋਸਤ ਘੱਟ ਆ ਨਾ। ਪਰ ਉੱਥੇ ਵੀ ਕਿਹੜਾ ਹੈਗਾ, ਪਰ ਇਹ ਹੁੰਦਾ ਕਿ ਆਪਣੇ ਘਰ ਕਈ ਕੁਛ ਖੇਡਣ ਨੂੰ ਹੁੰਦਾ, ਸਮਾਨ ਸਮੂਨ ਇਹ ਹੋ ਜਾਂਦਾ ਥੋੜਾ ਜਿਹਾ, ਤਦ ਕਰਕੇ ਹੋ ਜਾਂਦਾ ਹੈ। ਹਾਂ, ਕੀ ਗੱਲ, ਤੂੰ ਕੀ ਗੱਲ ਕਰਨੀ ਆ? ਬਸ ਚਲੋ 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 ਚਲੋ। ਰਾਜਵੀਰ ਹੋ ਗਿਆ ਏ ready guys. Guys Rajveer ready ਹੋ ਗਿਆ ਏ। ਹੱਸ ਕੇ ਦਿਖਾ ਦੇ। ਆਏ ਆਏ ਆਏ, ਗੰਦਿਆ ਗੰਦਿਆ। ਚਲੋ ਚਲੀਏ, ਚਲੋ ਚਲੋ। ਗਰਮੀ ਦੇਖੋ, ਹੋ ਹੋ ਹੋ। ਟਾਈਮ ਚਾਰ, ਮੈਨੂੰ ਲੱਗਦਾ ਸਾਢੇ ਤਿੰਨ ਚਾਰ ਵੱਜ ਗਏ, ਪਰ ਗਰਮੀ ਉਨੀ ਦੀ ਉਨੀ ਗਰਮੀ ਆ। ਸੁਖਵੀਰ ਤਿਆਰ, ਸੁਖਵੀਰ ਦਾ ਦਿਲ ਨਹੀਂ ਲੱਗਦਾ ਪਿਆ ਸੀ ਇੱਥੇ, ਸੋ ਇਹਦਾ ਕਰਕੇ ਚੱਲੇ ਆਪਾਂ ਗੱਡੀ ਵਿੱਚ। ਬੈਠੀਏ ਬੈਠੀਏ ਰਾਜਵੀਰ, ਰਾਜੀ ਬੈਠੀਏ ਬੈਠੀਏ, ਚਲੋ ਬੈਠੀਏ, ਬਹਿ ਜਾਓ ਵਿੱਚ ਤੇ। ਜੱਪ ਤਾਂ ਪਹਿਲਾਂ ਹੀ ਜਾ ਵੜੀ ਵਿੱਚ। ਜੱਪੋ।
ਹਾਂ, ਆ ਜਾ ਹੁਣ ਅੱਗੇ।
ਆ ਗੁਰਦੁਆਰਾ ਜਿੱਥੇ ਭਾਜੀ ਡਿਊਟੀ ਕਰਦੇ।
ਤੂੰ ਤੇ ਸਰਚ ਮਾਰ ਲੈਣਾ ਕਿੱਥੇ ਪੀਜ਼ਾ ਮਿਲਦਾ ਇੱਥੇ।
ਪੀਜ਼ਾ ਜਿੱਥੋਂ ਮਰਜ਼ੀ ਲੈ ਲਾ।
ਓਏ ਹੋਏ, ਉਹ ਜਿਹੜਾ ਵੈਜ
ਵੈਜ।
ਗਾਇਸ, ਅੰਬ ਦੇਖੋ ਕਿੰਨੇ ਲੱਗੇ ਆ।
ਪੰਪ ਦੇ।
ਆ ਦੇਖੋ।
ਓਹੋ।
ਉਹ ਅਮਰੂਦਾਂ ਦਾ ਵਾ। ਉਹ ਨਾਰ ਵੀ ਲੱਗੇ, ਉਹ ਗਾਂ ਅਗਲੇ ਬੰਨੇ।
ਸੁਖਵੀਰ ਨੇ ਹੁਣ ਖਾ ਕੇ ਸਾਹ ਲੈਣਾ ਸਾਰਾ। ਰਾਜ ਵੀਰੇ, ਓਏ ਲਾਜ ਵੀਰੇ।
ਖਾ ਲੈਂਦੇ। ਗੰਨੇ ਵੀ ਲੱਗੇ ਆ।
ਕਿਹੜੀ ਕਹਿੰਦੀ?
ਗੂਠਾ ਬਣਿਆ ਜਿਹਦੇ ਚ। ਥਮਸ ਅਪ ਨੂੰ, ਥਮਸ ਅਪ ਨੂੰ, ਥਮਸ ਅਪ ਨੂੰ,
ਗਾਇਸ, ਦੇਖੋ ਸਾਨੂੰ ਲੰਗਰ ਮਿਲਿਆ ਉੱਥੇ ਰਸਤੇ 'ਚੋਂ। ਗਾਇਸ, ਛਪੀਲ ਵੀ ਲੱਗੀ ਸੀ ਸਾਨੂੰ ਨਾ, ਅਹ, ਕੜਾਹ ਚਣੇ ਬਣੇ, ਅਹ, ਕੜਾਹ ਤੇ ਛੋਲੇ ਮਿਲੇ ਤੇ ਇਹ ਕਹਿੰਦੇ ਅਸੀਂ ਨਹੀਂ ਖਾਣੇ। ਮੈਂ ਕਿਹਾ ਚੱਲ ਅਸੀਂ ਤਾਂ ਖਾਣੇ ਆ।
ਥਮਸ ਅਪ ਨੂੰ, ਥਮਸ ਅਪ ਨੂੰ ਕਹਿੰਦੇ ਗੂਠੇ ਵਾਲਾ
ਢਿੱਡ ਦੇ ਹਿਸਾਬ ਨਾਲ ਭੁੱਖ ਲੱਗਦੀ ਹੈ ਨਾ, ਕਰੀਏ ਕੀ?
ਅਸੀਂ ਮੈਂ ਦੇਖੋ ਜੀ, ਇਹਨੇ ਸਾਰਿਆਂ ਨਾਲੋਂ ਮੋਟੀ ਹੈ ਨਾ, ਮੇਰਾ ਢਿੱਡ ਨਹੀਂ ਭਰਦਾ, ਮੈਂ ਤੰਗ ਕਰਕੇ ਫਿਰ ਮੈਨੂੰ ਖਾਣੇ ਪੈਣਾ।
ਜੂਸ ਗੂਠੇ।
ਮੈਂ ਦੋ ਪੈਕਟ ਲੈ ਕੇ ਆਇਆ, ਇੱਕ ਉਹ ਪਿਆ ਮੇਰਾ ਹਜੇ, ਉਹ ਵੀ ਖਾਣਾ ਮੈਂ।
ਗਾਇਸ, ਇਹ ਦੂਜੀ ਮੀਨੂ ਆ।
ਮੀਨੂ।
ਉਸ ਲਈ ਕਰਨ ਚੱਲੇ।
ਗਾਇਸ, ਅਸੀਂ ਅੱਜ ਮਾਂ ਦੀ ਦੀ ਗਾਲਾਂ ਖਾਣ ਚੱਲੇ ਆ, ਆਂਟੀ ਦੀ ਸੱਸ ਦੀਆਂ।
ਤੇਰਾ ਕੀ ਮਤਲਬ ਉੱਥੇ ਜਾਣ ਦਾ? ਹੈਂ, ਬਹਾਨਾ ਲੱਭਦੀ ਰਹਿੰਦੀ।
ਕਿਆ
ਇਹ ਤਾਂ ਧੱਕੇ ਨਾਲ ਗਾਇਸ ਤਿਆਰ ਹੋ ਗਈ, ਇਹਨੂੰ ਤਿਆਰ ਕੀਤਾ ਹੀ ਨਹੀਂ ਸੀ ਕਿਸੇ ਨੇ।
ਗਾਇਸ, ਤਿਆਰ ਨਹੀਂ ਹੋਏ, ਘਰ ਵਾਲੇ ਕੱਪੜੇ ਨਹੀਂ ਚੜਦੇ ਤਾਂ ਪੇਕਿਆਂ ਦੇ। ਗਾਇਸ, ਸਾਨੂੰ ਕਿਹੜਾ ਕੱਢਦੇ ਲੱਗੇ ਆ, ਪਰ ਰੱਖਦੇ ਨਹੀਂ।
ਧੱਕੇ ਨਾਲ ਹੀ ਤਿਆਰ ਹੋ ਗਈ ਆ। ਛੱਡਣ ਤੇ ਮੇਰਾ ਜੀਜਾ ਮੈਨੂੰ ਆਇਆ, ਪਰ ਇਹ ਧੱਕੇ ਨਾਲ ਤਿਆਰ ਹੋ ਕੇ ਵਿੱਚ ਬਹਿ ਗਈ ਆ।
ਕੱਢ ਦੇਣੇ ਕਿ
ਬੂਥਾ ਤਾਂ ਸਵਾਰ ਹੀ ਲਿਆ ਵਾ, ਕੱਪੜੇ ਭਾਵੇਂ ਉਹੀ ਰੱਖੇ ਆ।
ਹਾਏ ਹਾਏ, ਹੋ ਚਾਰ ਦਿਨ ਘਰੋਂ ਬਾਹਰ ਕੱਢ ਦਿੰਦੇ।
ਆ ਦਿਲ ਕਹਿੰਦਾ ਤਿੰਨ ਟਾਈਮ ਲਾਈਆਂ ਹੋਈਆਂ ਸੀ, ਦਿਲ ਕਹਿੰਦਾ ਚਾਹ
ਹਾਂ।
ਫਿਰ
ਇੱਕ ਵਾਰੀ ਸ਼ਾਲਾਪੁਰੋਂ ਲਿਆਂਦੇ ਦੋ ਬੋਰੇ ਜੀ, ਮੈਂ ਤਾਂ ਸਭ ਸੋਹਣੇ।
ਛਾਲਾ ਬੋਲੇ ਦਾ ਤਲਵੰਡੀ ਚੌਧਰੀ ਵਾਲੇ।
ਵਾਹਿਗੁਰੂ,
ਹਾਂ, ਨਹੀਂ, ਸ਼ਾਲਾਪੁਰ
ਨਹੀਂ ਨਹੀਂ, ਅਸੀਂ
ਨਿੱਛੀ ਆ ਗਈ ਮੈਨੂੰ।
ਆਪਣੇ ਅੱਡੇ ਨਾਲ ਹੀ।
ਅੱਛਾ, ਡਾਕਟਰ ਸਾਲਾਪੁਰ।
ਆਪਣੀ ਲੈਣ ਜਾਣ
ਹਾਂਜੀ, ਬੜਿਆ ਔਖਾ।
ਇਹ ਬੰਦ
ਆਏ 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 ਗੱਲਾਂ।
ਮੈਂ ਥੱਕ ਗਿਆ ਬਸ, ਉਲਟੀ ਆ ਜਾਣੀ ਮੈਨੂੰ।
ਚਾ ਰਹਿਣ ਦੇ, ਨਹੀਂ ਤੇ ਫਿਰ ਸੁਖਵੀਰ ਵਾਲੀ ਵੀ ਮਾਰੀ।
ਜ਼ੋਰ ਲਾ ਲਾ। ਫਾਈਨਲੀ ਗਾਇਸ ਪਹੁੰਚ ਚੁੱਕੇ ਅਸੀਂ ਆਪਣੇ ਘਰੇ ਤੇ
ਲੈ ਆਂਦਾ ਇਹਨਾਂ ਨੂੰ, ਕਹਿੰਦੇ ਲੈ ਕੇ ਪਹੁੰਚੇ ਆ ਘਰ ਹਜੇ।
ਆਪਣੇ ਘਰ ਹੀ ਠੀਕ ਆ ਵੈਸੇ, ਆਪਣੇ ਘਰੇ ਹੀ ਠੀਕ ਆ, ਜੋ ਮਰਜ਼ੀ, ਆਪਣਾ ਘਰ ਆਪਣਾ ਹੀ ਹੁੰਦਾ ਆ।
ਆਪਣੇ ਆਪਣਾ ਘਰ ਆਪਣਾ ਹੀ ਹੁੰਦਾ।
ਤੇ ਆਂਦਿਆਂ ਸਾਨੂੰ ਪਤਾ ਲੱਗਿਆ, ਥੋੜੀ ਜਿਹੀ ਖੁਸ਼ਖਬਰੀ ਹੈ ਕਿ ਇੱਕ ਪਾਰਸਲ ਰਿਸੀਵ ਹੋਇਆ ਵਾ। ਆਪਾਂ ਅਨਬਾਕਸਿੰਗ ਕਰਦੇ ਉਹਦੀ। ਪਾਰਸਲ ਆਇਆ ਜੀ ਸਾਨੂੰ, ਚਲੋ ਕਰਦੇ ਆ ਉਹਦੀ ਅਨਬਾਕਸਿੰਗ ਤੇ ਦਿਖਾਉਂਦੇ ਆ ਤੁਹਾਨੂੰ।
ਪਾਈ ਜਾ ਖਲਾਰੇ।
ਕੋਈ ਗੱਲ ਨਹੀਂ। ਓਏ,
ਓ ਵਾਓ, ਇਹ ਤਾਂ ਰਾਜਵੀਰ ਲਈ ਆਇਆ ਕੁਛ।
ਮੰਗਾਇਆ ਤੁਸੀਂ ਤੇ ਰਾਜ ਲਈ ਆਣਾ।
ਇੱਥੇ ਕਿਆ ਕਿੱਦਾਂ ਕਿੱਦਾਂ
ਹਾਂ
ਖਲਾਰੇ ਨਾ ਪਾ ਦੀ।
ਅਮ ਸ਼ੀਸ਼ਾ ਸ਼ੀਸ਼ਾ
ਸਾਰੇ ਯਾਰ ਸਾਈਡ ਤੇ ਕਰ ਦੇ।
ਗਾਇਸ, ਇਹ ਗਿਫਟ ਆਇਆ
ਆ ਮੈਂ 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 ਇੱਥੇ ਪੈਰ ਮਾਰ
ਰਾਜਵੀਰ ਲਈ ਆਇਆ ਅਸਲ 'ਚ ਗਿਫਟ।
ਪਾਪਾ, ਇੱਥੇ ਰਾਤ ਨੂੰ ਮੈਂ ਪੈਰ ਮਾਰ ਆ ਲੱਗਣਾ ਉੱਤੇ ਤੇ ਆ ਲੱਗਣੇ ਆ
ਆ ਇਹਦੇ ਨਾਲ ਹੈਮ ਹੈਂਗ ਹੋਣੇ ਆ, ਸੈਂਟਰ ਵਿੱਚ ਮਿਰਰ ਵਾਲਾ ਆਣਾ,
ਆ ਤਾਂ ਅੰਮਾ, ਮੈਨੂੰ ਪ- ਪਹਿਲੇ ਪਤਾ ਲੱਗ ਗਿਆ, ਪਰ ਇਹਦਾ ਨਹੀਂ ਲੱਗਣਾ, ਦੂਸਰਾ ਵਾਲਾ ਇਹਦਾ ਇਹਦੇ ਨਾਲ ਲੱਗਣਾ ਕਨੈਕਟ।
ਇਹਦੇ ਵਿੱਚ ਆਣਾ। ਲੋ ਜੀ ਗਾਇਸ, ਅਸੈਂਬਲ ਕਰ ਦਿੱਤਾ ਸਾਰਾ। ਇਹਦਾ ਟੌਏ ਆਇਆ ਸੀ ਜਿਹੜਾ ਰਾਜਵੀਰ ਦਾ। ਵਾਓ, ਟਿਊਨਿੰਗ ਚੱਲਦੀ ਨਾਲ ਗਾਇਸ, ਲਾਈਟਿੰਗ ਆ। ਅਸੈਂਬਲ ਕਰਤਾ ਉਹਦੇ ਪਾਪਾ ਨੇ। ਦੇਖਦਾ ਕਿ ਇਹ ਕੀ ਚੀਜ਼ ਕੀ ਹੈ, ਹਜੇ ਰੋਂਦਾ।
ਹਾਂਜੀ।
ਸੁਖੀ ਏਸੀ ਲਾਤਾ, ਗਰਮੀ ਆ ਥੋੜੀ ਜਿਹੀ।
ਇਤਨਾ ਹੀ ਬਾਹਰ।
ਸੋਈ ਪਰ ਹੋਇ ਜੋ ਕਿਛ ਕਰੈ, ਸੋਈ ਪਰ ਹੋਇ ਅਵਰ ਨ ਕਰਨਾ ਜਾਏ। ਤੂੰ ਹੈ ਵਾਹੋ ਤੇਰੀ ਰਜ਼ਾ, ਤੇਰੀ ਰਜ਼ਾ, ਤੇਰੀ ਰਜ਼ਾ। ਤੂੰ ਹੈ ਵਾਹੋ ਤੇਰੀ ਰਜ਼ਾ, ਤੇਰੀ ਰਜ਼ਾ, ਤੇਰੀ ਰਜ਼ਾ।